ਹਾਂਜੀ ਬਾਈ ਜੀ, ਇੱਥੇ ਆਏ ਅਸੀਂ ਗੱਡੀ ਖਾਲੀ ਕਰਨ। ਠੀਕ ਹੈ ਜੀ, ਇੱਥੇ ਕੰਮ ਚੱਲਦਾ ਪਿਆ। ਆਹ ਗੱਡੀ ਖਾਲੀ ਹੋਣ ਡਈ ਹੈ। ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਅੱਜ ਬਾਈ ਜੀ ਅਸੀਂ ਪਹੁੰਚੇ ਹਾਂ ਨਵੀਂ ਜਗ੍ਹਾ, ਨਵੀਂ ਲੋਕੇਸ਼ਨ। ਮੈਂ ਖੁਰਖੁਰ ਆਇਆ ਸੀ ਅੱਜ ਟ੍ਰਿਪ ਲੈ ਕੇ, ਤੇ ਉਹਦੇ ਨਾਲ ਹੀ ਇੱਕ ਬਹੁਤ ਘੈਂਟ ਵਿਊ, ਛੋਟੀ ਜਿਹੀ ਬੀਚ, ਜਿਵੇਂ ਇੱਕ ਟਾਪੂ ਹੁੰਦਾ। ਮੈਂ ਸੋਚਿਆ ਕਿ ਉਹਨਾਂ ਇੱਕ ਵਧੀਆ ਜਿਹੀ ਵੀਡੀਓ ਬਣਾ ਕੇ ਸ਼ੇਅਰ ਕੀਤੀ ਜਾਵੇ। ਤੇ ਮੇਰੀ ਬੈਕ ਸਾਈਡ ਤੇ ਤੁਸੀਂ ਵੇਖ ਪਾ ਰਹੇ ਹੋ, ਫਰੰਟ ਵੀ ਤੁਹਾਨੂੰ ਮੈਂ ਕੈਮਰੇ ਰਾਹੀਂ ਵੀ ਤੁਹਾਨੂੰ ਦਿਖਾ ਦਿਆਂਗਾ। ਆਹ ਤੁਸੀਂ ਵੇਖ ਪਾ ਰਹੇ ਹੋ ਮੇਰੀ ਬੈਕ ਸਾਈਡ ਤੇ ਕਿਵੇਂ ਘੈਂਟ ਜਿਹਾ ਵਿਊ ਆ ਰਿਹਾ। ਬਹੁਤ ਵਧੀਆ ਛੋਟੀ ਜਿਹੀ ਬੀਚ ਆ, ਨਾ ਕੋਈ ਰਸ਼ ਆ, ਨਾ ਕੋਈ ਗੱਲ ਆ, ਨਾ ਬਾਤ ਆ। ਇੱਧਰਲੀ ਸਾਈਡ ਪਹਾੜ ਨੇ, ਇੱਧਰ ਤੁਸੀਂ ਪਹਾੜ ਵੇਖ ਸਕਦੇ ਹੋ ਸਾਈਡ ਤੇ। ਤੋ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕੋਈ ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਉਣ ਲਈ। ਤੁਸੀਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਪੇਜ ਨੂੰ। ਬਹੁਤ ਸੋਹਣੀ ਬੀਚ ਆ ਤੇ ਵਿਊ ਆ, ਤੁਸੀਂ ਵਿਊ ਵੇਖ ਸਕਦੇ ਹੋ ਕੈਮਰੇ ਰਾਹੀਂ। ਇੱਕ ਛੋਟਾ ਜਿਹਾ ਇੱਦਾਂ ਲੱਗਦਾ ਜਿਵੇਂ ਟਾਪੂ ਹੁੰਦਾ ਆ, ਤੇ ਇਹ ਟਾਪੂ ਨੁਮਾ ਛੋਟੀ ਜਿਹੀ ਬੀਚ ਆ। ਉਹ ਸਾਹਮਣੇ ਕਿਸ਼ਤੀਆਂ ਲੱਗੀਆਂ ਹੋਈਆਂ ਤੇ ਕੁਛ ਕੁ ਉਹ ਲੋਕ ਕਿਸ਼ਤੀਆਂ 'ਤੇ ਸਵਾਰ ਹੋ ਕੇ ਗਏ ਸੀ ਤੇ ਉਹ ਹੁਣ ਉਤਰਦੇ ਪਏ ਨੇ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਘੈਂਟ ਵਿਊ ਆ। ਉਹ ਸਾਹਮਣੇ ਜੋ ਤੁਹਾਨੂੰ ਕਿਸ਼ਤੀਆਂ ਨਜ਼ਰ ਲੱਗੀਆਂ ਆ ਰਹੀਆਂ, ਇਹ ਇੱਥੇ ਮਛੇਰੇ ਆ ਜਿਹੜੇ ਕਿ ਮੱਛੀਆਂ ਫੜਨ ਵਾਲੇ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ। ਇਹ ਸਾਹਮਣੇ ਆਓ ਦੇਖੋ, ਇਹ ਮਛੇਰਿਆਂ ਦੀਆਂ ਬੋਟਾਂ ਲੱਗੀਆਂ ਹੋਈਆਂ। ਇੱਧਰ ਸਾਈਡ ਤੇ ਤੁਹਾਨੂੰ ਪਹਾੜ ਨਜ਼ਰ ਆਉਣ ਡਿਆ। ਇਹ ਏਰੀਆ ਹੈਗਾ RasAlKhaimah ਦਾ, ਖੁਰ ਖੁਰ। ਦੁਬਈ ਬਾਰੇ ਜਾਂ ਕਿਸੇ ਵੀ ਕੰਟਰੀ ਬਾਰੇ, ਲਾਇਸੈਂਸ ਬਾਰੇ, ਜਿਵੇਂ ਵੀ ਅਸੀਂ ਜੋ ਵੀ ਸਾਨੂੰ ਜਾਣਕਾਰੀ ਹੁੰਦੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਸ਼ੇਅਰ ਕਰਦੇ ਰਵਾਂਗੇ। ਤੇ ਮੇਰੇ ਭਰਾ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। अभी चला ये मेरे को इधर भाई मिले दो राजस्थानी, बहुत इनका हमारे से बहुत प्यार है, तो इनका बहुत अच्छा है मिलने का तरीका, बोलने का तरीका बहुत अच्छा है। तो पहली बार मैं इधर लेके आया हूँ आज ट्रिप। बताओ अभी।
मैं बोलना चाहता हूँ पाजी को सबसे शुक्रिया कहना चाहता हूँ। पाजी वीडियो बनाता है, हमारे इंडिया का पाजी है। हम हम आज उनसे मिले हैं, बहुत खुश है। हमारे इंडिया का बंदा हमसे मिला है, मिलकर बहुत खुशी हुई कि हम अपने मुल्क के बंदे से प्यार नहीं करेंगे तो किससे करेंगे। बस भाई मैं ये कहना चाहता हूँ, अपने भाई को सपोर्ट करो, बढ़िया फॉलोअर्स बढ़ाओ, लाइक करो, ये बात कहना चाहता हूँ।
बिल्कुल बिल्कुल सही है।
Thank you, धन्यवाद।
जो आदमी अभी इंडिया से आना चाहते हैं लेबर के लिए, उनसे क्या कहोगे? आना चाहिए, मेहनत करनी पड़ेगी ना इधर? फ्री में फ्री में पैसा तो नहीं मिलेगा।
इधर आओ, फ्री में नहीं मिलेगा भाई, सबको मेहनत करनी पड़ती है। इधर आप ऐसे देखते हो कि उधर जाके हम बैठ जाएंगे, ऐसा नहीं है भाई, इधर काम करना पड़ता है।
बिल्कुल।
बिल्कुल भाई यही बात है, जो भी बंदा आए सोच समझ कर आए कि ये नहीं है हमारा इंडिया, इंडिया नहीं है ये, ये दुबई के अंदर काम करना पड़ता है भाई, सीधी बात ये है।
जो गर्मी में काम कर सकता है वो इधर आए, नहीं तो आराम से घर में पंखा रजाई ओढ़ के
नहीं यहाँ पे भाई गर्मी बहुत ज़्यादा है, जैसे कि हम बाल्टी में कपड़ा निकालते हैं वैसे हमारा ये पहने हुए कपड़ा हो जाता है।
बिल्कुल।
वो सोच समझ कर आए, इंडिया जैसा गर्मी नहीं है भाई इधर।
तो बहुत अच्छा लगा इन लोगों से मिलके। ठीक है, फिर मिलते हैं, फिर अगली बार मिलेंगे ना, तो मिलते रहेंगे, अभी तो हम आते रहेंगे।
इंशाअल्लाह इंशाअल्लाह मिलेंगे। हाँ, इंशाअल्लाह।
तो वीडियो को Share कर देना और पेज को लाइक कर लेना। ਧੰਨਵਾਦ। ਤੇ ਕੋਸ਼ਿਸ਼ ਕਰਾਂਗੇ ਅਸੀਂ ਵਧੀਆ ਤੋਂ ਵਧੀਆ ਤੁਹਾਡੇ ਤੱਕ ਕੰਟੈਂਟ ਲੈ ਕੇ ਆਉਣ ਦੀ। ਤੇ ਕਿਵੇਂ ਦੀ ਇਹ ਤੁਹਾਨੂੰ ਲੱਗੀ ਵੀਡੀਓ, ਜ਼ਰੂਰ Share ਕਰਿਓ। ਤੇ ਇਸੇ ਤਰ੍ਹਾਂ ਅਸੀਂ ਕੋਈ ਤੋਂ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਰਹੇ ਹਾਂ, ਅਗਾਂਹ ਵੀ ਆਉਂਦੇ ਰਵਾਂਗੇ।